ਉੱਧਰ ਰਾਜੇਵਾਲ ਵਿੱਚ ਰਾਮ ਰਤਨ ਮੰਜੇ 'ਤੇ ਪਿਆ ਪਾਸੇ ਮਾਰ ਰਿਹਾ, ਆਪਣੀ ਹੋਣ ਵਾਲੀ ਘਰਵਾਲੀ ਬਾਰੇ ਸੋਚ ਰਿਹਾ, ਕੱਲ੍ਹ ਨੂੰ ਹੋਣ ਵਾਲੇ ਆਪਣੇ ਵਿਆਹ ਬਾਰੇ ਸੋਚ ਰਿਹਾ। ਉਸ ਨੂੰ ਅਚਵੀ ਜਿਹੀ ਲੱਗੀ ਹੋਈ ਸੀ ਕਿ ਕਦੋਂ ਦਿਨ ਚੜ੍ਹੇ ਤੇ ਕਦੋਂ ਸਿਹਰਾ ਬੰਨ੍ਹ ਕੇ ਆਪਣੀ ਹੱਥ 'ਚ ਤਲਵਾਰ ਫੜ ਕੇ ਸੱਜ ਧੱਜ ਕੇ ਲੋਪੋ 'ਚ ਬੈਠੀ ਆਪਣੀ ਸੁਪਨਿਆਂ ਦੀ ਮਲਕਾ ਨੂੰ ਵਿਆਹ ਕੇ ਲੈ ਕੇ ਆਪਣੇ ਘਰ ਆਵੇ। ਨੇਕੇ ਰਾਜੇ ਤੋਂ ਉਸ ਦੀ ਸੁੰਦਰਤਾ ਦੀਆਂ ਸਿਫਤਾਂ ਨੇ ਰਾਮ ਰਤਨ ਨੂੰ ਬੇਚੈਨ ਕਰ ਰੱਖਿਆ ਸੀ ਕਿ ਕਦੋਂ ਟਾਈਮ ਆਵੇਗਾ ਜਦੋਂ ਇੰਦਰ ਦੇ ਅਖਾੜੇ ਦੀ ਅਪਸਰਾ ਮ੍ਰਿਗ ਨੈਣੀ ਪਰਤਾਪੀ ਸੁਹਾਗ ਸੇਜ 'ਤੇ ਉਸ ਦੇ ਸਾਹਮਣੇ ਹੋਊਗੀ, ਆਪਣੀ ਲਟ ਲਟ ਬਲਦੀ ਜਵਾਨੀ ਦੀ ਜਵਾਲਾ ਦੇ ਸਾਕਸ਼ਾਤ ਦਰਸ਼ਨ ਕਰਾਏਗੀ। ਫਿਰ ਉਸਨੇ ਆਪਣੀ ਜੇਬ 'ਚ ਹੱਥ ਮਾਰਿਆ ਇਹ ਦੇਖਣ ਲਈ ਕਿ ਜਿਹੜੀ ਚਾਂਦੀ ਦੀ ਮੁੰਦਰੀ ਉਸਨੇ ਆਪਣੀ ਪਿਆਰੀ ਪ੍ਰਤਾਪੀ ਦਾ ਘੁੰਡ ਚੁੱਕਣ ਵੇਲੇ ਤੋਹਫ਼ੇ ਵਿੱਚ ਬਣਾਈ ਸੀ, ਉਹ ਯਾਰਾਂ ਨਾਲ ਨੱਚਦੇ ਹੋਏ ਕਿਤੇ ਡਿੱਗ ਤਾਂ ਨਹੀਂ ਪਈ। ਪਰ ਜੇਬ 'ਚ ਹੀ ਮਹਿਸੂਸ ਕਰਕੇ ਉਹਨੂੰ ਅੰਤਾਂ ਦਾ ਸਕੂਨ ਮਿਲਿਆ। ਮੈਂ ਉਸ ਦਾ ਘੁੰਡ ਚੁੱਕਣ ਵੇਲੇ ਉਹਨੂੰ ਆਖਾਂਗਾ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੈਨੂੰ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਦੇਵਾਂਗਾ ਮੇਰੀ ਪ੍ਰਤਾਪ ਕੁਰੇ। ਨਹੀਂ ਨਹੀਂ ਨਹੀਂ, ਪ੍ਰਤਾਪ ਕੌਰ ਵੱਡਾ ਏ, ਮੈਂ ਉਹਨੂੰ ਪਿਆਰ ਨਾਲ ਪਰੀ ਆਖਾਂਗਾ। ਹਾਂ, ਇਹ ਠੀਕ ਹੈ, ਪਰੀ ਤੇ ਉਹ ਹੈ ਵੀ ਪਰੀਆਂ ਵਰਗੀ ਏ। ਨੇਕੇ ਤਾਏ ਦੇ ਦੱਸਣ ਮੁਤਾਬਿਕ ਉਹ ਪਰੀਆਂ ਤੋਂ ਵੀ ਸੋਹਣੀ ਆ। ਫਿਰ ਇਸ ਨੂੰ ਨੇਕੇ ਰਾਜੇ ਦੀਆਂ ਸਿਫਤਾਂ ਯਾਦ ਆ ਗਈਆਂ। ਸੋਹਣੀ ਤੇ ਸੁਨੱਖੀ ਕੁੜੀ ਮੁਖ ਅਫਤਾਬ ਜਿਹਾ, ਮਟਕ ਮਟਕ ਉਹ ਮੋਰਾਂ ਵਾਂਗੂ ਤੁਰਦੀ, ਗੁੰਦਵਾਂ ਸਰੀਰ ਤੇ ਵਾਲ ਕਾਲੇ ਨਾਗ ਪੂਰੇ, ਚੜ੍ਹੀ ਏ ਜਵਾਨੀ ਨੱਡੀ ਉੱਡੋ ਉੱਡੋ ਕਰਦੀ, ਗੱਲ੍ਹਾਂ ਵਿੱਚ ਟੋਏ ਤੇ ਬੁੱਲ੍ਹ ਨੇ ਗੁਲਾਬੀ, ਅੱਤ ਦੀ ਰਕਾਨ ਗੱਲਾਂ ਅੱਖਾਂ ਨਾਲ ਕਰਦੀ, ਆਂਢ ਤੇ ਗੁਆਂਢ ਚਰਚੇ ਨੇ ਸੁੱਖ ਜਾਲਾ, ਲੋਪੋ ਦੀ ਮੰਡੀਰ ਸਾਰੀ ਨੱਡੀ ਉੱਤੇ ਮਰਦੀ। ਆਪਣੀ ਹੋਣ ਵਾਲੀ ਘਰਵਾਲੀ ਦੀ ਸੁੰਦਰਤਾ ਤੇ ਸੁਹੱਪਣ ਬਾਰੇ ਸੋਚਦਿਆਂ ਰਾਮ ਰਤਨ ਨੂੰ ਕਦੋਂ ਨੀਂਦ ਆ ਗਈ ਪਤਾ ਹੀ ਨਹੀਂ ਲੱਗਿਆ। ਉਹਨੂੰ ਪਤਾ ਹੀ ਨਹੀਂ ਲੱਗਿਆ ਕਿ ਉਹ ਆਪਣੀ ਜ਼ੋਹਰਾ ਜ਼ਬੀ ਤੇ ਖੁਆਬਾਂ ਵਿੱਚ ਖੋ ਗਿਆ। ਸਵੇਰੇ ਉਸਦੀ ਮਾਂ ਸੀਬੋ ਨੇ ਪਿਆਰ ਨਾਲ ਉਸ ਨੂੰ ਜਗਾਇਆ ਕਿ ਉੱਠ ਪੁੱਤ, ਦੇਖ ਕਿੱਡਾ ਦਿਨ ਚੜ੍ਹ ਆਇਆ, ਪਿੰਡ ਦਾ ਨਾਈ ਨਹਾਈ ਧੋਈ ਵਾਸਤੇ ਸਾਰਾ ਸਮਾਨ ਤਿਆਰ ਕਰੀ ਬੈਠਾ, ਚੱਲ ਜਲਦੀ ਕਰ, ਫਿਰ ਹੋਰ ਸ਼ਗਨ ਵਿਹਾਰ ਵੀ ਤਾਂ ਕਰਨੇ ਆ, ਫਿਰ ਬਰਾਤ ਨੂੰ ਰਸਤੇ ਵਿੱਚ ਵੀ ਤਾਂ ਟਾਈਮ ਲੱਗਣਾ, ਛੇਤੀ ਦਿਨੇ ਉੱਠ ਮੇਰਾ ਪੁੱਤ, ਜਲਦੀ ਨਾਲ ਤਿਆਰ ਹੋ ਕੇ ਜਾਓ ਤੇ ਮੇਰੀ ਸੋਹਣੀ ਜਿਹੀ ਚੰਨ ਵਰਗੀ ਨੂੰਹ ਨੂੰ ਵਿਆਹ ਕੇ ਘਰ ਲੈ ਕੇ ਆਓ। ਸੁੱਖ ਨਾਲ ਮੈਂ ਵੀ ਨੂੰਹ ਦੇ ਹੱਥਾਂ ਦੀਆਂ ਪੱਕੀਆਂ ਖਾਵਾਂ, ਬਥੇਰਾ ਚਿਰ ਹੋ ਗਿਆ ਤੁਹਾਨੂੰ ਖਵਾ ਦਿੱਤੀਆਂ, ਹੁਣ ਮੈਨੂੰ ਵੀ ਕੁਝ ਸੁੱਖ ਆਰਾਮ ਮਿਲੇ ਆਪਣੇ ਬੱਚਿਆਂ ਤੋਂ। ਖੁਸ਼ੀ ਦੇ ਮਾਰੇ ਸਿੰਬੋ ਦਾ ਤਾਂ ਧਰਤੀ 'ਤੇ ਪੈਰ ਨਹੀਂ ਲੱਗ ਰਿਹਾ ਸੀ ਕਿ ਕਿਹੜਾ ਵੇਲਾ ਹੋਵੇ ਮੈਂ ਆਪਣੀ ਨੂੰਹ ਪੁੱਤ ਦੀ ਜੋੜੀ ਤੋਂ ਪਾਣੀ ਵਾਰ ਕੇ ਪੀਵਾਂ ਤੇ ਆਪਣੀ ਸੋਹਣੀ ਸੁਨੱਖੀ ਨੂੰਹ ਮਿਲੀ ਹੋਣ ਕਰਕੇ ਸਾਰੀਆਂ ਆਂਢਣਾਂ ਗੁਆਂਢਣਾਂ ਤੋਂ ਉਹਦੀ ਸੁੰਦਰਤਾ ਦੀਆਂ ਸਿਫਤਾਂ ਸੁਣਾਂ ਤੇ ਵਧਾਈਆਂ ਲਵਾਂ।
ਸਵਾ ਵਧਾਈਆਂ ਭੈਣ, ਸਵਾ ਵਧਾਈਆਂ। ਪਰਮਾਤਮਾ ਸਾਰਿਆਂ ਨੂੰ ਵਧਾਵੇ ਭੈਣ ਮੇਰੀਏ, ਇਹ ਖੁਸ਼ੀਆਂ ਦੇ ਦਿਨ ਵਾਹਿਗੁਰੂ ਸਭ ਤੇ ਲਿਆਵੇ। ਕਿਸੇ ਗੁਆਂਢਣ ਦੀਆਂ ਦਿੱਤੀਆਂ ਵਧਾਈਆਂ ਤੇ ਸੀਬੋ ਨੇ ਖੁਸ਼ੀ ਨਾਲ ਆਖਿਆ। ਵੈਸੇ ਤਾਂ ਨੈਣ ਨੇ ਸਾਰੇ ਸਕੇ ਘਰਾਂ ਵਿੱਚ ਨਹਾਈ ਧੋਈ ਦਾ ਸੱਦਾ ਦਿੱਤਾ ਹੋਇਆ ਹੈ। ਔਰਤਾਂ ਦੇ ਆਉਣ ਦੀ ਆਵਾਜ਼ ਤੋਂ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਨਹਾਈ ਧੋਈ ਸ਼ੁਰੂ ਹੋ ਗਈ ਏ ਤੇ ਰਹਿੰਦੀਆਂ ਵੀ ਰਸਮ ਵਿੱਚ ਸ਼ਾਮਲ ਹੋਣ ਲਈ ਪਹੁੰਚ ਰਹੀਆਂ ਸਨ। ਰਾਜੇ ਨੇ ਲਾੜੇ ਨੂੰ ਖੰਮਣੀ ਬੰਨ੍ਹੀ ਵਾਲੇ ਪਟੜੇ ਤੇ ਬਿਠਾਇਆ ਤੇ ਔਰਤਾਂ ਗਾਉਂਦੀਆਂ ਰਹੀਆਂ। ਆਂਗਣ ਚੀਕੜ ਕਿੰਨੇ ਕੀਤਾ ਨੀ, ਕਿੰਨੇ ਡੋਲਿਆ ਪਾਣੀ, ਦਾਦੇ ਦਾ ਪੋਤੜਾ ਨਹਾਤਾ ਨੀ, ਉਹਨੇ ਡੋਲਿਆ ਪਾਣੀ। ਆਂਗਣ ਚੀਕੜ ਕਿੰਨੇ ਕੀਤਾ ਨੀ, ਕਿੰਨੇ ਡੋਲਿਆ ਪਾਣੀ, ਬਾਪ ਦਾ ਲਾਡਲਾ ਨਹਾਤੜਾ ਨੀ, ਉਹਨੇ ਡੋਲਿਆ ਪਾਣੀ। ਨਹਾਈ ਧੋਈ ਤੋਂ ਬਾਅਦ ਮਾਮੇ ਨੇ ਰਾਮ ਨੂੰ ਸ਼ਗਨ ਦਿੱਤਾ ਤੇ ਪੈਰ ਨਾਲ ਠੁੱਟੀਆਂ ਤੋੜ ਕੇ ਰਾਮ ਨੂੰ ਚੁੱਕ ਕੇ ਸਭਾ ਦੇ ਵਿੱਚ ਲੈ ਗਿਆ, ਜਿੱਥੇ ਉਹਦੇ ਕੱਪੜੇ ਪਾ ਕੇ ਤਿਆਰ ਹੋਣਾ ਸੀ। ਫਿਰ ਭੈਣ ਨੇ ਸਿਹਰਾ ਤੇ ਭਾਬੀ ਨੇ ਸੁਰਮਾ ਪਾਉਣਾ ਸੀ। ਔਰਤਾਂ ਹੇਰੇ ਦਿੰਦੀਆਂ ਗਾਉਂਦੀਆਂ ਸਨ। ਲਾਹੌਰੋਂ ਮਾਲਣ ਆਈ ਵੀਰਾ, ਤੇਰਾ ਸਿਹਰਾ ਗੁੰਦ ਲਿਆਈ ਵੀਰਾ, ਤੇਰੇ ਸਿਹਰਿਆਂ ਦਾ ਕੀ ਮੁੱਲ ਵੀਰਾ, ਇੱਕ ਲੱਖ ਤੇ ਡੇਢ ਹਜ਼ਾਰ ਭੈਣੇ, ਇਹ ਤਾਂ ਹੈਗੇ ਨੇ ਅਨਮੋਲ ਵੀਰਾ। ਜੁਗ ਜੁਗ ਜੀਵੇ ਵੀਰਾ ਬੰਨਣ ਵਾਲਿਆ, ਤੈਨੂੰ ਲੱਗੇ ਨਾ ਤੱਤੀ ਵਾ ਵੇ ਵੀਰਾ ਮੇਰਿਆ। ਫਿਰ ਮਖੌਲ ਕਰਦੀ ਹੋਈ ਵੱਡੀ ਭਰਜਾਈ ਆਪਣੇ ਦਿਓਰ ਦੇ ਅੱਖਾਂ ਵਿੱਚ ਸੁਰਮਾ ਪਾਉਂਦੀ ਏ ਤੇ ਆਪਣੇ ਸੋਹਣੇ ਦਿਓਰ ਤੋਂ ਨਹੋਰੇ ਨਾਲ ਤੰਜ਼ਾਂ ਕੱਸਦੀ ਹੋਈ ਕਹਿੰਦੀ ਏ, ਪਹਿਲੀ ਸਲਾਈ ਵੇ ਦਿਓਰਾ ਰਸ ਭਰੀ, ਦੂਜੀ ਵੇ ਗੁਲਨਾਰ, ਤੀਜੀ ਸਲਾਈ ਤਾਂ ਪਾਵਾਂ ਜੇ ਮੋਹਰਾਂ ਦੇਵੇ ਦਿਓਰਾ ਜੋ ਸਾਡੀਆਂ ਚਾਰ। ਫਿਰ ਜੰਝ ਚੜ੍ਹਨ ਵੇਲੇ ਭੈਣ ਆਪਣੇ ਲਾੜਾ ਬਣੇ ਵੀਰ ਦੀਆਂ ਬਲਾਵਾਂ ਲੈਂਦੀ ਹੋਈ ਆਪਣੇ ਪਿਆਰ ਜ਼ਾਹਰ ਕਰਦੀ ਹੈ। ਵੈਸੇ ਵੀ ਭੈਣਾਂ ਨੂੰ ਆਪਣੇ ਵੀਰ ਸਾਰੇ ਜੱਗ ਨਾਲੋਂ ਪਿਆਰੇ ਹੀ ਹੁੰਦੇ ਨੇ। ਸਿਖਰ ਦੁਪਹਿਰੇ ਵੀਰਾ ਜੰਝ ਚੜ੍ਹਿਆ, ਕੋਈ ਧੁੱਪ ਲੱਗੇ ਕੁਮਲਾ, ਜੇ ਮੈਂ ਹੋਵਾਂ ਬਦਲੀ ਸੂਰਜ ਲਵਾਂ ਵੇ, ਜੱਗੋ ਪਿਆਰਿਆ ਵੇ ਛੁਪਾ। ਸਾਰੇ ਰੀਤੀ ਰਿਵਾਜ ਕਰਨ ਤੋਂ ਬਾਅਦ ਰਾਮ ਨੂੰ ਸਰਵਾਲੇ ਸਣੇ ਰੱਥ ਗੱਡੀ ਵਿੱਚ ਬਿਠਾਇਆ ਗਿਆ। ਬਾਕੀ ਦੇ ਬਰਾਤੀ ਕੁਝ ਤਾਂ ਆਪੋ ਆਪਣੀਆਂ ਘੋੜੀਆਂ, ਘੋੜੇ ਤੇ ਬਹੁਤੇ ਸ਼ਿੰਗਾਰੇ ਹੋਏ ਗੱਡੇ ਗੱਡੀਆਂ ਵਿੱਚ ਬੈਠ ਗਏ। ਚਲੋ ਵੀ ਜਲਦੀ ਕਰੋ, ਤੁਰੀਏ ਆਪਾਂ ਹੁਣ, ਸਮਾਂ ਵੀ ਸਵਾਈ 'ਚ ਹੈ, ਫਿਰ ਐਵੇਂ ਨਾ ਕੋਈ ਛਿੱਕ ਛਕਾ ਮਾਰ ਦੇਵੇ ਤੇ ਬਦਸ਼ਗਨੀ ਵੀ ਕਰ ਦੇਵੇ। ਅਮਰ ਸਿੰਘ ਨੇ ਜਲਦੀ ਕਰਦੇ ਹੋਏ ਸਾਰੇ ਬਰਾਤੀਆਂ ਨੂੰ ਆਖਿਆ ਤੇ ਆਪ ਸੋਹਣੇ ਤੇ ਸ਼ਿੰਗਾਰੇ ਬੋਤੇ ਤੇ ਬੈਠ ਗਿਆ ਤੇ ਬਰਾਤ ਨੇ ਲੋਪੋ ਵੱਲ ਨੂੰ ਚਾਲੇ ਪਾ ਦਿੱਤੇ। ਇੱਧਰ ਕਾਕੇ ਦੀ ਹਵੇਲੀ ਵਿੱਚ ਵੀ ਦੋ ਦੁਪਹਿਰੇ ਬਾਅਦ ਕਾਕੇ ਦੇ ਯਾਰ ਬੇਲੀ ਪਹੁੰਚਣੇ ਸ਼ੁਰੂ ਹੋ ਗਏ। ਸੱਬੋ ਹੋਣੀਂ ਸਾਰਿਆਂ ਦੇ ਰਾਤ ਨੂੰ ਪੈਣ ਵਾਸਤੇ ਮੰਜੇ ਬਿਸਤਰਿਆਂ ਤੇ ਖਾਣ ਪੀਣ ਦਾ ਇੰਤਜ਼ਾਮ ਕਰਨ ਲੱਗੇ। ਗੁੱਜਰ ਤੇ ਉਹਨਾਂ ਨਾਲ ਗਏ ਅਲੀ ਘੀਚੇ ਅਮਲੀ ਨੇ ਢੱਕੀ ਚੋਂ ਦੋ ਹਿਰਨ ਅਤੇ ਕੁਝ ਤਿੱਤਰ ਬਟੇਰੇ ਮਾਰ ਲਿਆਂਦੇ। ਗੁੱਜਰ ਉਹਨਾਂ ਨੂੰ ਬਣਾਉਣ ਦੀ ਤਿਆਰੀ ਕਰ ਰਿਹਾ ਸੀ। ਸਿਆਲੂ ਦਿਨ ਹੋਣ ਕਾਰਨ ਪੰਜ ਰਤਨੀ ਦਾ ਦੌਰ ਸ਼ੁਰੂ ਹੋ ਚੁੱਕਿਆ ਸੀ। ਦੇਸੀ ਸ਼ਰਾਬ ਦੀ ਹਵਾੜ ਸਾਰੇ ਵਾਤਾਵਰਨ ਨੂੰ ਨਸ਼ਿਆ ਰਹੀ ਸੀ। ਧਲਕਿਆਂ ਤੋਂ ਸੱਤ ਅੱਠ ਘੋੜਸਵਾਰ ਬਾਹਰਲੀ ਹਵੇਲੀ ਪਹੁੰਚ ਗਏ। ਸੱਬੋ ਨੇ ਉਹਨਾਂ ਦੇ ਘੋੜੇ ਤਬੇਲੇ 'ਚ ਬੰਨ੍ਹਵਾਏ ਤੇ ਉਹਨਾਂ ਨੂੰ ਆਪਣੇ ਸਰਦਾਰ ਕੋਲ ਲੈ ਆਇਆ। "ਉਹ ਆ ਬਈ ਮਿਲਖਾ ਸਿਆਂ, ਕੀ ਹਾਲ ਨੇ ਤੁਹਾਡੇ?" ਕਾਕੇ ਨੇ ਮਿਲਖਾ ਸਿਉਂ ਨੂੰ ਕਿਲ੍ਹੇ ਵਾਲੇ ਅਤੇ ਉਹਨਾਂ ਨਾਲ ਆਏ ਮੱਘਰ ਸਿਉਂ ਤੇ ਉਹਦੇ ਸਾਥੀਆਂ ਦਾ ਬੜੇ ਪਿਆਰ ਤੇ ਸਤਿਕਾਰ ਨਾਲ ਸਵਾਗਤ ਕੀਤਾ। "ਤੂੰ ਐਂ ਕਰ, ਸਰਦਾਰ ਹੋਣਾਂ ਲਈ ਉੱਪਰਲੇ ਦੋ ਕਮਰੇ ਖੋਲ੍ਹ ਦੇ ਤੇ ਇਹਨਾਂ ਦੇ ਖਾਣ-ਪੀਣ ਦਾ ਬੰਦੋਬਸਤ ਵੀ ਉੱਪਰ ਹੀ ਕਰ ਦੇ।" ਕਾਕੇ ਨੇ ਮਿਲਖਾ ਸਿਉਂ ਨਾਲ ਗੱਲਬਾਤ ਕਰਦੇ ਨੇ ਸੱਬੋ ਨੂੰ ਉਹਨਾਂ ਦੀ ਸੇਵਾ ਪਾਣੀ ਕਰਨ ਲਈ ਜ਼ਿੰਮੇਵਾਰੀ ਦਿੰਦਿਆਂ ਕਿਹਾ। ਸ਼ਾਮ ਤੱਕ ਬਾਹਰਲੀ ਹਵੇਲੀ ਵਿੱਚ ਪੂਰੀਆਂ ਰੌਣਕਾਂ ਲੱਗ ਚੁੱਕੀਆਂ ਸਨ। ਆਸੇ-ਪਾਸੇ ਦੇ ਵੈਲੀ ਬੰਦੇ ਹਵੇਲੀ ਵਿੱਚ ਜਮ੍ਹਾਂ ਹੋ ਚੁੱਕੇ। ਸ਼ਰਾਬ ਦੇ ਨਾਲ ਕਾਕੇ ਨੇ ਰਾਤ ਦੀ ਮਹਿਫ਼ਲ ਨੂੰ ਰੰਗੀਨ ਬਣਾਉਣ ਲਈ ਲੁਧਿਆਣੇ ਦੀ ਬਹੁਤ ਸੋਹਣੀ ਨੱਚਣੀ ਦਾ ਇੰਤਜ਼ਾਮ ਕੀਤਾ, ਜੋ ਹਵੇਲੀ ਦੇ ਹਾਲ ਕਮਰੇ ਵਿੱਚ ਚੱਲ ਰਿਹਾ ਸੀ। "ਓ ਸੱਬੋ, ਜਾਓ ਓਏ ਗਰਮ ਜਿਹਾ ਪਾ ਕੇ ਲਿਆਓ ਭੋਰਾ ਸਰਦਾਰ ਹੋਣਾਂ ਵਾਸਤੇ।" ਕਾਕੇ ਨੇ ਧਲੇਕਿਆਂ ਵਾਲਿਆਂ ਦਾ ਖਾਲੀ ਪਿਆ ਥਾਲ ਵੇਖ ਕੇ ਸੱਬੋ ਨੂੰ ਆਖਿਆ। ਉੱਧਰ ਚਾਰ ਕੁ ਵੱਜਦੇ ਨੂੰ ਜੰਨ ਵੀ ਲੋਪੋ ਪਹੁੰਚ ਗਈ। ਸਾਰੀ ਜੰਨ ਨੇ ਪਹਿਲਾਂ ਪਿੰਡ ਉੱਤੋਂ ਦੀ ਗੇੜਾ ਦਿੱਤਾ, ਫਿਰ ਗੋਪਾਲੇ ਤੇ ਪਿੰਡ ਦੇ ਮੋਹਤਬਰ ਬੰਦਿਆਂ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਧਰਮਸ਼ਾਲਾ ਵਿੱਚ ਸਾਰੀ ਜੰਨ ਦਾ ਉਤਾਰਾ ਕਰਵਾਇਆ ਗਿਆ। ਉਹਨਾਂ ਦੇ ਖਾਣ-ਪੀਣ ਅਤੇ ਉਹਨਾਂ ਦੇ ਘੋੜੇ, ਘੋੜੀਆਂ, ਬੋਤੇ ਤੇ ਬਲਦਾਂ ਵਾਸਤੇ ਚਾਰੇ ਦਾ ਪ੍ਰਬੰਧ ਕੀਤਾ ਗਿਆ। ਦੋ-ਦੋ ਹਾੜੇ ਲਾ ਕੇ ਗਹਿਰੇ ਜਿਹੇ ਹੋਏ ਬਰਾਤੀ ਪਿੰਡੋਂ ਬਾਹਰ ਖੇਤਾਂ ਵੱਲ ਨੂੰ ਨਿਕਲ ਤੁਰੇ ਤੇ ਕੁਝ ਮਸਤੇ ਹੋਏ ਗੱਭਰੂ ਅੱਖਾਂ ਤੱਤੀਆਂ ਕਰਨ ਲਈ ਪਿੰਡ ਵੇਖਣ ਬਹਾਨੇ ਪਿੰਡ 'ਚ ਵੜ ਗਏ। ਨੇਕਾ ਰਾਜਾ ਤੇ ਉਹਨਾਂ ਨਾਲ ਗੋਪਾਲੇ ਦੇ ਸਕੇ ਘਰਾਂ ਦੇ ਮੁੰਡੇ ਬਰਾਤੀਆਂ ਦੀ ਆਓ-ਭਗਤ ਕਰਨ ਵਾਸਤੇ ਭੱਜ-ਨੱਠ ਕਰ ਰਹੇ ਸਨ। ਧਰਮਸ਼ਾਲਾਵਾਂ ਵਿੱਚ ਵੀ ਅੱਗ ਬਾਲ ਕੇ ਕੜਾਹਾ ਪਾਣੀ ਦਾ ਤੱਤਾ ਕੀਤਾ ਗਿਆ, ਬਰਾਤੀਆਂ ਦੇ ਮੂੰਹ ਹੱਥ ਧੋਣ ਵਾਸਤੇ, ਨਹਾਉਣ ਵਾਸਤੇ। "ਓ ਬਿੰਦਰਾ, ਕਿਸੇ ਚੀਜ਼ ਦੀ ਘਾਟ ਤਾਂ ਨਹੀਂ? ਧਿਆਨ ਰੱਖੀਂ ਮੇਰਾ ਪੁੱਤ ਬਣ ਕੇ," ਨੇਕੇ ਰਾਜੇ ਨੇ ਆਖਿਆ। ਘਰ ਵਿੱਚ ਹੁੰਦਾ ਸ਼ੋਰ-ਸ਼ਰਾਬਾ ਤੇ ਬੱਚਿਆਂ ਦਾ ਚੀਕ-ਚਿਹਾੜਾ ਉਦਾਸ ਬੈਠੀ ਪ੍ਰਤਾਪੀ ਨੂੰ ਭੈੜਾ ਲੱਗ ਰਿਹਾ। ਉਹਦਾ ਦਿਲ ਕਰਦਾ ਸੀ ਕਿ ਇਹ ਸ਼ੋਰ-ਸ਼ਰਾਬੇ ਤੋਂ ਕਿਤੇ ਦੂਰ ਭੱਜ ਜਾਵੇ, ਜਿੱਥੇ ਕੋਈ ਵੀ ਨਾ ਬੋਲਦਾ ਹੋਵੇ, ਚਾਰੇ ਪਾਸੇ ਸ਼ਾਂਤੀ ਪਸਰੀ ਹੋਵੇ ਤੇ ਉਹ ਆਪਣੇ ਮਾਹੀ ਦੀ ਬੁੱਕਲ ਵਿੱਚ ਸਿਰ ਰੱਖ ਕੇ ਸਾਰੀ ਦੁਨੀਆ ਤੋਂ ਬੇਖ਼ਬਰ ਪਿਆਰ ਭਰੀਆਂ ਮਿੱਠੀਆਂ-ਮਿੱਠੀਆਂ ਗੱਲਾਂ ਆਪਣੇ ਸੋਹਣੇ ਨਾਲ ਕਰਦੀ ਰਹੇ। ਪਰ ਇਹ ਸਭ ਸੋਚਣਾ ਉਸ ਨੂੰ ਹੁਣ ਸੁਪਨਾ ਮਾਤਰ ਹੀ ਲੱਗ ਰਿਹਾ ਸੀ।
ਇਹੋ ਸਭ ਸੋਚਦੀ ਉਹ ਆਪਣੀਆਂ ਸੋਚਾਂ 'ਚ ਗਵਾਚ ਗਈ। ਵਧਾਈ ਜੀ ਵਧਾਈ ਘਰ ਵਿੱਚ ਹੋਣ ਲੱਗੀ। ਕਾਹਲੀ ਵਿੱਚ ਬਾਪ ਨੇ ਇੱਜ਼ਤ ਬਚਾਈ ਸੀ। ਗਿਣੇ ਮਿੱਥੇ ਬੰਦੇ ਲੋਪੋ 'ਚ ਗਰੀਬੀ ਦਾ ਵੇ। ਬਾਪ ਪਰਤਾਪੀ ਦੇ ਨੇ ਜੰਝ ਸਦਵਾਈ ਸੀ। ਬੜੀ ਮਾੜੀ ਦੁਨੀਆ ਵਿਛੋੜੇ ਸੱਚੇ ਆਸ਼ਿਕਾਂ ਨੂੰ, ਵਗਦੇ ਨੇ ਹੰਝੂ ਨੱਢੀ ਬੜਾ ਕੁਰਲਾਵੇ ਜੀ। ਰੋਵੇ ਕੁਰਲਾਵੇ ਬੜੀ ਕੂੰਜ ਇੱਕ ਸੁੱਖ ਝੋਲਾ, ਚੁੱਕ ਕੇ ਕਹਾਰਾ ਕਹਿੰਦੇ ਡੋਲੀ ਵਿੱਚ ਪਾਈ ਸੀ। ਰੋਟੀ ਖਾ ਕੇ ਬਰਾਤੀ ਆਪੋ ਆਪਣੇ ਬਿਸਤਰਿਆਂ 'ਚ ਬੈਠੇ ਭੰਡ ਮਰਾਸੀਆਂ ਦੀਆਂ ਯਬਲੀਆਂ ਤੇ ਠਹਾਕੇ ਲਾ ਰਹੇ ਸਨ। ਕੁਝ ਪਿੰਡਾਂ ਵਿੱਚ ਗੇੜੀ ਲਾਉਣ ਗਏ ਹਾਲੇ ਤੱਕ ਮੁੜੇ ਨਹੀਂ। ਰਾਮ ਰਤਨ ਆਪਣੇ ਖਿਆਲਾਂ 'ਚ ਗਵਾਚਿਆ ਆਉਣ ਵਾਲੀ ਜ਼ਿੰਦਗੀ ਦੇ ਸੁਪਨੇ ਲੈ ਰਿਹਾ ਸੀ। ਅਮਰ ਸਿਉਂ, ਇੱਕ ਬੇਨਤੀ ਹੈ ਸਾਡੀ, ਕੱਲ੍ਹ ਨੂੰ ਆਪਾਂ ਬੱਚਿਆਂ ਦੇ ਆਨੰਦ ਕਾਰਜ ਸਵੇਰੇ ਸਵਖਤੇ ਤਾਰਿਆਂ ਦੀ ਛਾਵੇਂ ਹੀ ਕਰਨੇ ਆ, ਕਿਉਂਕਿ ਦਿਨ ਛੋਟੇ ਆ, ਇਸ ਲਈ ਬੱਚਿਆਂ ਦੇ ਆਨੰਦ ਕਾਰਜ ਵਾਲੀ ਰਸਮ ਆਪਾਂ ਟਾਈਮ ਨਾਲ ਹੀ ਕਰ ਲਈਏ। ਫਿਰ ਰੋਟੀ ਖਾਣ ਤੋਂ ਬਾਅਦ ਗਿਆਰਾਂ ਸਾਢੇ ਗਿਆਰਾਂ ਵਜੇ ਆਪਾਂ ਡੋਲੀ ਤੋਰ ਦਿਆਂਗੇ, ਜਿਸ ਨਾਲ ਤੁਹਾਡੇ ਜਿਸ ਨਾਲ ਤੁਹਾਨੂੰ ਵੇਲੇ ਨਾਲ ਪਿੰਡ ਪਹੁੰਚਣ ਵਿੱਚ ਆਸਾਨੀ ਹੋਏਗੀ। ਨੇਕੇ ਰਾਜੇ ਨੂੰ ਨਾਲ ਖੜ੍ਹੇ ਗੋਪਾਲੇ ਨੇ ਆਪਣੇ ਕੁੜਮ ਅਮਰ ਸਿਉਂ ਨੂੰ ਹੱਥ ਜੋੜਦਿਆਂ ਕਰ ਅਰਜ਼ ਕੀਤੀ। ਮੈਂ ਤਾਂ ਆਪ ਤੁਹਾਨੂੰ ਇਹੀ ਗੱਲ ਕਹਿਣ ਵਾਲਾ ਸੀ ਸਰਦਾਰ ਸਾਹਿਬ। ਮੈਨੂੰ ਘਰ ਦੀਆਂ ਔਰਤਾਂ ਨੇ ਖਾਸ ਤਾਕੀਦ ਕੀਤੀ ਕਰਕੇ ਭੇਜਿਆ ਸੀ ਕਿ ਬੱਚਿਆਂ ਦੇ ਆਨੰਦ ਕਾਰਜ ਜਿੰਨਾ ਸਾਝਰੇ ਹੋ ਸਕੇ ਕਰਨੇ ਆ। ਅੰਮ੍ਰਿਤ ਵੇਲੇ ਪ੍ਰਮਾਤਮਾ ਦੀਆਂ ਬਖਸ਼ਿਸ਼ਾਂ ਹੁੰਦੀਆਂ ਨੇ ਤੇ ਵਾਹਿਗੁਰੂ ਬੱਚਿਆਂ ਦੇ ਅੰਗ ਸੰਗ ਸਹਾਈ ਹੋ ਕੇ ਆਪਣੀ ਕਿਰਪਾ ਦ੍ਰਿਸ਼ਟੀ ਬਣਾਈ ਰੱਖੇ। ਤੁਸੀਂ ਬੇਫਿਕਰ ਰਹੋ ਜੀ, ਅਸੀਂ ਸਵੇਰੇ ਅੰਮ੍ਰਿਤ ਵੇਲੇ ਤਿਆਰ ਹੋਵਾਂਗੇ। ਅਮਰ ਸਿੰਘ ਨੇ ਗੋਪਾਲੇ ਦੀ ਆਖੀ ਗੱਲ ਤੇ ਫੁੱਲ ਚੜ੍ਹਾਉਂਦਿਆਂ ਬੜੀ ਖੁਸ਼ੀ ਨਾਲ ਗੋਪਾਲੇ ਨੂੰ ਜੱਫੀ ਪਾਉਂਦਿਆਂ ਆਖਿਆ। ਉਸ ਨੇ ਸਾਰੇ ਬਰਾਤੀਆਂ ਤੇ ਰਾਮ ਨੂੰ ਤਾਕੀਦ ਕਰਦਿਆਂ ਆਖਿਆ ਕਿ ਹੁਣ ਪੈ ਜਾਓ ਸਾਰੇ, ਰਾਤ ਬਹੁਤ ਹੋ ਗਈ ਆ। ਆਪਾਂ ਸਵੇਰੇ ਸਾਝਰੇ ਉੱਠ ਕੇ ਆਨੰਦ ਕਾਰਜ ਦੀ ਰਸਮ ਕਰਨੀ ਆ। ਸਾਰੀ ਰਾਤ ਨੇਕਾ ਰਾਜਾ ਤੇ ਕੁਝ ਹੋਰ ਬੰਦਿਆਂ ਨੇ ਧਰਮਸ਼ਾਲਾ ਵਿੱਚ ਪਾਣੀ ਵਾਲੇ ਕੜਾਹੇ ਥੱਲੇ ਅੱਗ ਮਚਾਈ ਰੱਖੀ। ਸਵੇਰੇ ਪਾਠੀ ਬੋਲਣ ਤੋਂ ਪਹਿਲਾਂ ਹੀ ਅਮਰ ਸਿੰਘ, ਰਾਮ ਰਤਨ ਤੇ ਉਹਨਾਂ ਦੇ ਕੁਝ ਖਾਸ ਰਿਸ਼ਤੇਦਾਰਾਂ ਨੂੰ ਉਠਾ ਕੇ ਇਸ਼ਨਾਨ ਕਰਵਾ ਦਿੱਤਾ। ਉਹ ਗੁਰਦੁਆਰੇ ਜਾਣ ਤੋਂ ਪਹਿਲਾਂ ਚਾਹ ਵੀ ਪੀ ਰਹੇ ਸਨ। ਜਦੋਂ ਘਰੋਂ ਗੋਪਾਲੇ ਦਾ ਸੁਨੇਹਾ ਆਇਆ ਕਿ ਛੇ ਵੱਜ ਚੁੱਕੇ ਆ, ਅਸੀਂ ਬੇਟੀ ਨੂੰ ਗੁਰਦੁਆਰੇ ਲੈ ਚੱਲੇ ਆ, ਤੁਸੀਂ ਸਿੱਧੇ ਗੁਰੂ ਘਰ ਪਹੁੰਚ ਜਿਓ। ਪ੍ਰਤਾਪੀ ਦੇ ਕਲਬੂਤ ਨਾਲ ਹੀ ਰਾਮ ਰਤਨ ਦੇ ਆਨੰਦ ਕਾਰਜ ਹੋ ਰਹੇ ਸਨ, ਕਿਉਂਕਿ ਰੂਹ ਤਾਂ ਪਹਿਲਾਂ ਹੀ ਆਪਣੇ ਮਾਹੀ ਦੇ ਪਿਆਰ ਵਿੱਚ ਪਰਨਾਈ ਗਈ ਸੀ। ਜਿਹੜੇ ਧੁਰ ਦਰਗਾਹੋਂ ਇੱਕ ਦੂਸਰੇ ਲਈ ਬਣੇ ਹੋਣ, ਉਹਨਾਂ ਨੂੰ ਇਹ ਭੈੜੀ ਦੁਨੀਆ ਦੇ ਰੀਤੀ ਰਿਵਾਜ ਅਲੱਗ ਨਹੀਂ ਕਰ ਸਕਦੇ। ਇਹ ਤਾਂ ਸਭ ਲੋਕ ਦਿਖਾਵਾ ਨੇ। ਜਦੋਂ ਰੂਹਾਂ ਇੱਕ ਦੂਜੇ ਨੂੰ ਸਵੀਕਾਰ ਕਰ ਲੈਣ, ਫਿਰ ਦਿਖਾਵਿਆਂ ਦੀ ਲੋੜ ਨਹੀਂ ਰਹਿੰਦੀ। ਸਰੀਰਾਂ ਦੀ ਆਪਸ ਵਿੱਚ ਦੂਰੀ ਹੀ ਕੋਈ ਮਾਇਨੇ ਨਹੀਂ ਰੱਖਦੀ, ਕਿਉਂਕਿ ਦਿਲਾਂ ਦੀ ਧੜਕਣ ਤਾਂ ਇੱਕ ਦੂਸਰੇ ਦੇ ਦਿਲ ਵਿੱਚ ਹੀ ਹੋ ਕੇ ਧੜਕਦੀ ਹੈ।
ਕਠਪੁਤਲੀ ਵਾਂਗ ਪਰਤਾਪੀ ਨੂੰ ਜੋ ਵੀ ਕਿਹਾ ਜਾਂਦਾ, ਉਹ ਉਵੇਂ ਕਰ ਰਹੀ ਸੀ। ਉਹ ਬਿਲਕੁਲ ਚੁੱਪਚਾਪ ਸ਼ਾਂਤ ਚਿੱਤ ਬੈਠੀ ਜਾਤਾਂ ਇੱਜ਼ਤਾਂ ਦੇ ਨਾਂ ਤੇ ਰਚੇ ਜਾ ਰਹੇ ਅਡੰਬਰ ਨੂੰ ਵੇਖ ਰਹੀ ਸੀ, ਜਿਸ ਵਿੱਚ ਔਰਤ ਨੂੰ ਬੰਦੀ ਬਣਾ ਕੇ ਉਸ ਦੇ ਅਰਮਾਨਾਂ, ਸੱਧਰਾਂ ਤੇ ਖੁਸ਼ੀਆਂ ਨੂੰ ਮਰਦ ਜਾਤ ਆਪਣੇ ਹੰਕਾਰ ਵਿੱਚ ਭਸਮ ਕਰਨਾ ਆਪਣੇ ਹੱਕ ਸਮਝਦੀ ਹੋਈ ਲੋਕਾਂ ਸਾਹਮਣੇ ਆਪਣੀ ਚੰਗਿਆਈ ਅਤੇ ਸਿਆਣਪ ਦਾ ਢੰਡੋਰਾ ਪਿੱਟਦੀ ਹੈ। ਉਸ ਦੀਆਂ ਸੋਚਾਂ ਦੀ ਲੜੀ ਉਦੋਂ ਟੁੱਟੀ ਜਦੋਂ ਪਾਠੀ ਦੀ ਸਮਾਪਤੀ ਤੋਂ ਬਾਅਦ ਸਾਰੇ ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗੇ। ਗੁਰਦੁਆਰੇ ਤੋਂ ਜੋੜੀ ਨੂੰ ਬਰੂਹਾਂ ਦੇ ਤੇਲ ਚੋ ਕੇ ਘਰ ਅੰਦਰ ਪ੍ਰਵੇਸ਼ ਕਰਵਾਇਆ ਗਿਆ। ਪਹਿਲੀ ਵਾਰ ਪ੍ਰਾਹੁਣਾ ਘਰ ਆਇਆ ਹੋਣ ਕਰਕੇ ਬਹੁਤ ਸਾਰੇ ਸ਼ਗਨ ਵਿਹਾਰ ਕੀਤੇ ਗਏ। ਸਾਲੀਆਂ ਨੇ ਆਪਣੇ ਜੀਜੇ ਨੂੰ ਟਿੱਚਰਾਂ ਮਖੌਲ ਕਰਦਿਆਂ ਚਾਹ ਪਾਣੀ ਫੜਾਇਆ। ਚਾਹ ਪਾਣੀ ਪੀਂਦਿਆਂ ਰਾਮ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਬਾਰ-ਬਾਰ ਉਸ ਦੀਆਂ ਅੱਖਾਂ ਸਾਹਮਣੇ ਘੁੰਡ 'ਚ ਲੁਕੇ ਚੰਨ ਦੇ ਦੀਦਾਰ ਲਈ ਵਿਆਕੁਲ ਉਸ ਨੂੰ ਵੇਖਣ ਲਈ ਮਜਬੂਰ ਹੋ ਜਾਂਦੀਆਂ। ਪਰ ਕੋਲ ਬੈਠੀਆਂ ਔਰਤਾਂ ਤੇ ਟਿੱਚਰਾਂ ਕਰਦੀਆਂ ਮੇਲੋ ਹੋਣਾਂ ਤੋਂ ਸੰਗਦਿਆਂ ਉਹ ਨੀਵੀਂ ਪਾਈ ਬੈਠਾ ਚੋਰੀ-ਚੋਰੀ ਪ੍ਰਤਾਪੀ ਵੱਲ ਵੇਖ ਰਿਹਾ ਸੀ। ਉਧਰ ਹਵੇਲੀ ਵਿੱਚ ਵੀ ਚਹਿਲ-ਪਹਿਲ ਹੋ ਗਈ। ਮਿਲਖਾ ਸਿਉਂ ਕਿਲੇ ਵਾਲੇ ਦੇ ਖੀਸੇ 'ਚੋਂ ਚਾਂਦੀ ਦੀ ਡੱਬੀ ਕੱਢ ਢੱਕਣ ਖੋਲ੍ਹਿਆ ਤਾਂ ਕਾਲੀ ਨਾਗਣੀ ਦੀ ਮਹਿਕ ਸਾਰੇ ਕਮਰੇ 'ਚ ਫੈਲ ਗਈ। ਮੋਟੀ ਜਿਹੀ ਗੋਲੀ ਮਾਵੇ ਦੀ ਵੱਟ ਕੇ ਖਾਂਦਿਆਂ ਉਹਨੇ ਮੱਘਰ ਸਿਉਂ ਨੂੰ ਸੁਲਾ ਮਾਰੀ, ਜੋ ਪਹਿਲਾਂ ਹੀ ਰਾਤ ਦੀ ਸ਼ਰਾਬ ਦਾ ਭੰਨਿਆ ਹੋਣ ਕਰਕੇ ਤਿਆਰ ਬੈਠਾ ਸੀ। ਬਾਕੀ ਨਾਲ ਆਏ ਚੋਬਰਾਂ ਨੇ ਵੀ ਮੋਟੀਆਂ-ਮੋਟੀਆਂ ਗੋਲੀਆਂ ਤੋੜ ਲਈਆਂ, ਜਿਨ੍ਹਾਂ ਨੂੰ ਵੇਖ ਕੇ ਮਿਲਖਾ ਸਿਉਂ ਤੋਂ ਰਿਹਾ ਨਾ ਗਿਆ। "ਓ ਮੁੰਡਿਓ, ਬਾਹਲੀ ਨਾ ਖਾਇਓ, ਦੁੱਧ ਆ ਨਿਰਾ ਦੁੱਧ, ਨਿਰੀ ਅੱਗ, ਬਾਹਲਾ ਖਰਾ ਮਾਲ ਆ। ਫੇਰ ਨਾ ਆਖਿਓ ਬਈ ਅੰਦਰ ਜਾਈ ਤਾਂ ਸਾਰਾ ਕੁਝ ਜਾਂਦਾ, ਪਰ ਬਾਹਰ ਕੁਝ ਨਿਕਲਦਾ ਹੀ ਨਹੀਂ। ਫੇਰ ਆਖੋਗੇ ਦੱਸਿਆ ਨਹੀਂ।" ਮਿਲਖਾ ਸਿੰਘ ਜੌਹਲ ਨੇ ਆਪਣੇ ਮਾਲ ਦੀ ਵਡਿਆਈ ਕਰਦੇ ਹੋਏ ਸਾਰਿਆਂ ਨੂੰ ਦੱਸਿਆ। "ਓ ਸਰਦਾਰੋ, ਕਿਹਦੀਆਂ ਚੀਥਾਂ ਬੰਦ ਕਰੀ ਜਾਂਦੇ ਹੋ? ਸਾਨੂੰ ਵੀ ਦੱਸ ਦਿਓ।" ਕਾਕੇ ਨੇ ਧਕੇਲਿਆਂ ਵਾਲਿਆਂ ਦੇ ਕਮਰੇ 'ਚ ਵੜਦਿਆਂ ਹੱਸਦੇ ਹੋਏ ਪੁੱਛਿਆ। "ਓ ਵਾਹ ਵੀ ਸਰਦਾਰਾ, ਚੀਥਾਂ ਦਾ ਕੀ ਐ, ਤੂੰ ਦੱਸ ਸਹੀ, ਜਿਹਦੀਆਂ ਆਖੇ ਬੰਦ ਕਰ ਦਿੰਨੇ ਆਂ, ਚੀਥਾਂ ਵਾਲੀ ਵੀ ਕੋਈ ਗੱਲ ਆ?" ਮੱਘਰ ਸਿਉਂ ਨੇ ਹੱਸਦੇ ਹੋਏ ਕਾਕੇ ਨੂੰ ਆਖਿਆ ਤੇ ਮਾਵੇ ਵਾਲੀ ਡੱਬੀ ਕਾਕੇ ਦੇ ਮੂਹਰੇ ਕਰ ਦਿੱਤੀ। "ਓ ਵਾਹ ਵੀ ਵਾਹ, ਆਹ ਤਾਂ ਅੱਗ ਹੀ ਚੱਕੀ ਫਿਰਦੇ ਹੋ ਸਰਦਾਰੋ।" ਕਾਕੇ ਨੇ ਬੜੀ ਜਿਹੀ ਤੋੜ ਕੇ ਮੂੰਹ ਵਿੱਚ ਪਾਉਂਦੇ ਹੋਏ ਸਾਰਿਆਂ ਵੱਲ ਵੇਖ ਕੇ ਆਖਿਆ। ਉਹ ਗੱਲਾਂ ਕਰ ਰਹੇ ਸਨ ਕਿ ਗੁੱਜਰ ਨੇ ਆ ਕੇ ਦੱਸ ਦਿਆਂ ਕਿ ਬਰਾਤ ਰੋਟੀ ਪਾਣੀ ਖਾ ਕੇ ਗਿਆਰਾਂ ਸਾਢੇ ਗਿਆਰਾਂ ਵਜੇ ਰਵਾਨਾ ਹੋਊਗੀ। ਮੈਂ ਹੁਣੇ ਸਾਰਾ ਕੁਝ ਪਤਾ ਕਰਕੇ ਆਇਆਂ।
ਆਪਣੀ ਤਿਆਰੀ ਰੱਖੋ ਤੁਸੀਂ, ਇਹ ਨਾ ਹੋਵੇ ਆਪਾਂ ਇੱਥੇ ਬੈਠੇ ਹੀ ਰਹਿ ਜਾਈਏ, ਗੁੱਜਰ ਨੇ ਆਪਣੇ ਦਿਲ ਦਾ ਫਿਕਰ ਦੱਸਦਿਆਂ ਹੋਇਆਂ ਦੱਸਿਆ। ਉਹ ਤੂੰ ਫਿਕਰ ਨਾ ਕਰ, ਸਾਡੇ ਹੁੰਦਿਆਂ ਆਪਾਂ ਵੀ ਤਿਆਰ ਹੀ ਆਂ। ਹੋਰ ਤਿਆਰੀ ਨੂੰ ਕੀ ਆਪਾਂ ਬਾਹਮਣ ਤੋਂ ਮੂਰਤ ਕਢਾਉਣਾ ਹੈ? ਮਾਵੇ ਦੇ ਸਰੂਰ 'ਚ ਮੁੱਛਾਂ ਨੂੰ ਤਾਅ ਦਿੰਦਿਆਂ ਮਿਲਖਾ ਸਿਉਂ ਨੇ ਗੁੱਜਰ ਨੂੰ ਆਖਿਆ। ਸਰਦਾਰਾ, ਤੂੰ ਬੈਠ ਮੇਰੇ ਕੋਲ, ਮੈਨੂੰ ਸਮਝਾ ਵੀ ਲੋਪੋ ਨੂੰ ਰਸਤੇ ਕਿਹੜੇ-ਕਿਹੜੇ ਲੱਗਦੇ ਆ? ਮਿਲਖਾ ਸਿਉਂ ਨੇ ਕਾਕੇ ਨੂੰ ਕੋਲ ਬਿਠਾ ਕੇ ਪੁੱਛਿਆ। ਸਰਦਾਰਾ, ਇੱਕ ਤਾਂ ਬਲਾਲੇ ਤੋਂ ਸਮਰਾਲੇ ਨੂੰ ਜਾਂਦੀ ਹੈ ਤੇ ਮਾਦਪੁਰ ਵਾਲਾ ਵੀ ਅੱਗੇ ਜਾ ਕੇ ਇਸੇ ਵਿੱਚ ਹੀ ਰਲ ਜਾਂਦਾ ਹੈ। ਇੱਕ ਟਮਕੌਂਦੀ ਹੁੰਦਾ ਹੋਇਆ ਜਸਪਾਲੋ ਵਿੱਚ ਦੀ ਖੰਨੇ ਨੂੰ ਜਾਂਦਾ ਹੈ, ਇੱਕ ਲੋਪੋ ਤੋਂ ਰੁਪਾਲੋ ਨੂੰ ਆਉਂਦਾ ਤੇ ਅੱਧ ਵਿਚਕਾਰੋਂ ਢੀਂਡਸੀ ਤੇ ਮੰਜਾਲੀ ਕਲਾਂ ਨੂੰ ਮੁੜ ਜਾਂਦਾ। ਹੁਣ ਮੇਰੀ ਗੱਲ ਸੁਣੋ ਤੁਸੀਂ ਧਿਆਨ ਨਾਲ, ਉਹ ਰੁਪਾਲੇ ਵਾਲੇ ਰਾਹ ਤਾਂ ਆਉਂਦੇ ਨਹੀਂ, ਉਹ ਗੱਲ ਪੱਕੀ ਸਮਝੋ ਤੁਸੀਂ। ਫਿਰ ਵੀ ਜੇ ਇੱਕ ਦੋ ਬੰਦੇ ਲਾਉਣੇ ਆ ਤਾਂ ਲਾ ਦਿਓ ਨਿਗਰਾਨੀ ਵਾਸਤੇ। ਤੂੰ ਗੁੱਜਰ ਤੇ ਸੈਦ ਮੁਹੰਮਦ ਦੇ ਨਾਲ ਕੁਝ ਬੰਦੇ ਭੇਜ ਦੇ। ਮਾਦਪੁਰ ਤੇ ਬਲਾਲੇ ਵਾਲੇ ਦੋਵੇਂ ਰਾਹ ਬੰਦ ਕਰਾ ਕੇ ਕਰੜੇ ਕਰਕੇ ਅਸੀਂ ਤੇਰੇ ਨਾਲ ਟਮਕੌਂਦੀ ਤੋਂ ਜਸਪਾਲੋ ਵਾਲੇ ਰਾਹ ਰੁਕਾਂਗੇ। ਮੈਨੂੰ ਪੂਰੀ ਉਮੀਦ ਆ ਉਹ ਰਸਤੇ ਦੇ ਖਤਰਿਆਂ ਨੂੰ ਵੇਖਦਿਆਂ ਜਸਪਾਲੋ ਵਿੱਚ ਦੀ ਹੋ ਕੇ ਖੰਨੇ ਵਾਲੇ ਮੇਨ ਰਾਹ ਪੈਣਗੇ, ਮਿਲਖਾ ਸਿਉਂ ਨੇ ਕਾਕੇ ਨੂੰ ਸਾਰੀ ਗੱਲ ਸਮਝਾਉਂਦਿਆਂ ਆਖਿਆ। ਕਾਕੇ ਦੇ ਵੀ ਮਿਲਖਾ ਸਿਉਂ ਦੀ ਗੱਲ ਦਿਲ ਲੱਗੀ ਤੇ ਉਸਨੇ ਲੋਪੋ ਦੇ ਸਾਰੇ ਰਾਹ ਬੰਦ ਕਰਨ ਲਈ ਆਪਣੇ ਬੰਦੇ ਭੇਜ ਦਿੱਤੇ। ਗੁੱਜਰਾ, ਤੂੰ ਤੇ ਮੁਹੰਮਦ ਨਾਲ ਜਿੰਨੇ ਬੰਦੇ ਜਾਣੇ ਚਾਹੀਦੇ ਆ ਲੈ ਕੇ ਨਿਕਲ ਜਾਓ। ਮਾਦਪੁਰ ਤੇ ਬਲਾਲੇ ਵਾਲੇ ਦੋਵੇਂ ਰਾਹ ਬੰਦ ਕਰ ਦਿਓ ਤੇ ਪੂਰੇ ਚੁਕੰਨੇ ਰਹਿਣਾ ਬਈ ਬਾਈ ਬਣ ਕੇ। ਅੱਜ ਦਾ ਲੰਘਿਆ ਵੇਲਾ ਫਿਰ ਹੱਥ ਨਹੀਂ ਆਉਣਾ। ਸੱਬੋ, ਤੂੰ ਘੀਚੇ, ਅਲੀ ਤੇ ਪੰਜ ਚਾਰ ਹੋਰ ਮੁੰਡਿਆਂ ਨੂੰ ਲੈ ਜਾ। ਤੁਸੀਂ ਲੋਪੋ ਤੇ ਰੁਪਾਲੇ ਵੱਲ ਨੂੰ ਆਉਂਦੇ ਰਾਹ ਦੀ ਤਿੰਨ ਕੌਣੀ, ਜਿੱਥੋਂ ਢੀਂਡਸੀ ਤੇ ਮੰਜਾਲੀ ਨਿਕਲਦੀ ਆ ਨਾ, ਉੱਥੇ ਜਾ ਕੇ ਤੁਸੀਂ ਆਪਦਾ ਨਾਕਾ ਲਾ ਲਓ। ਮੈਂ ਸਰਦਾਰ ਹੋਣਾਂ ਨਾਲ ਲੈ ਕੇ ਬਾਬੇ ਮਹਿਮੇ ਸ਼ਾਹ ਦੀ ਜਗ੍ਹਾ ਤੇ ਦੂਸਰੇ ਪਾਸੇ ਟਮਕੌਂਦੀ ਜਸਪਾਲੋ ਵਾਲੇ ਰਾਹ ਤੇ ਨਾਕਾ ਲਾਉਣਾ, ਕਾਕੇ ਨੇ ਸਾਰਿਆਂ ਨੂੰ ਸਮਝਾ ਕੇ ਤੇ ਲੋੜ ਮੁਤਾਬਕ ਹਥਿਆਰ ਦੇ ਕੇ ਤੋਰਦਿਆਂ ਆਖਿਆ। ਧਕੇਲਿਆਂ ਵਾਲੇ ਕਾਕਾ ਤੇ ਬਾਬਾ ਮੋਹਣਾ, ਜੋ ਕੁੜਤੇ ਚਾਦਰੇ ਵਿੱਚ ਕਿਸੇ ਦੀ ਪਛਾਣ 'ਚ ਨਹੀਂ ਸੀ ਆ ਰਹੇ, ਵਾਹਿਗੁਰੂ ਦਾ ਨਾਂ ਲੈ ਕੇ ਆਪਣੇ ਮਿਸ਼ਨ ਨੂੰ ਫਤਿਹ ਕਰਨ ਲਈ ਤੁਰ ਪਏ। ਹਵੇਲੀ ਤੋਂ ਸਿੱਧੀ ਬਾਬਾ ਮਹਿਮੇ ਸ਼ਾਹ ਦੀ ਜਗ੍ਹਾ ਨੂੰ ਕੱਚੀ ਪਹੀ ਤੋਂ ਹੁੰਦੇ ਹੋਏ ਉਹ ਜਗ੍ਹਾ ਦੇ ਪਿਛਲੇ ਪਾਸੇ ਦਰੱਖਤਾਂ ਵਿੱਚ ਲੁਕ ਕੇ ਖੜ੍ਹ ਗਏ, ਜਿੱਥੋਂ ਉਹਨਾਂ ਨੂੰ ਲੋਪੋ ਵੱਲ ਤੋਂ ਆਉਂਦਾ ਜਾਂਦਾ ਸਭ ਕੁਝ ਦਿਖ ਰਿਹਾ ਸੀ। ਉਹ ਕਿਸੇ ਨੂੰ ਨਹੀਂ ਦਿਸਦੇ ਸਨ। ਉਧਰੋਂ ਲੋਪੋ ਵਿੱਚ ਬਰਾਤੀ ਰੋਟੀ ਟੁੱਕ ਖਾ ਕੇ ਬਣੇ ਟਣੇ ਘੋੜੀਆਂ ਤੇ ਚੜ੍ਹ ਪਿੰਡ ਵਿੱਚ ਗੇੜੀਆਂ ਲਾਉਂਦੇ ਤੇ ਕੋਲੋਂ ਲੰਘਦੀਆਂ ਮੁਟਿਆਰਾਂ ਨੂੰ ਵੇਖ ਮੁੱਛਾਂ ਨੂੰ ਵੱਟ ਦਿੰਦੇ ਗੱਭਰੂ ਪੂਰੀ ਮਸਤੀ ਵਿੱਚ ਝੂਮ ਰਹੇ ਸਨ। ਚਲੋ ਵੀ ਮੁੰਡੇ ਨੂੰ ਲੈ ਕੇ ਚੱਲੀਏ ਤੇ ਬਣਦੇ ਸ਼ਗਨ ਵਿਹਾਰ ਕਰਕੇ ਕੁੜੀ ਨੂੰ ਡੋਲੀ 'ਚ ਬਿਠਾ ਜੰਝ ਦੀ ਰਵਾਨਗੀ ਪਾਈਏ ਆਪਾਂ।
ਟੌਰੇ ਵਾਲੀ ਪੱਗ ਬੰਨ੍ਹੀ ਖੁਸ਼ ਝੂਮਦੇ ਅਮਰ ਸਿਉਂ ਨੇ ਬਰਾਤੀਆਂ ਨੂੰ ਆਖਿਆ ਤੇ ਉਹ ਉਤਾਰੇ ਚੋਂ ਨਿਕਲ ਘਰ ਵੱਲ ਨੂੰ ਤੁਰ ਪਏ। ਸ਼ਗਨ ਵਿਹਾਰ ਕਰਦਿਆਂ ਕੁੜੀਆਂ ਨੇ ਆਪਣੇ ਜੀਜੇ ਨਾਲ ਹਾਸੀਆਂ ਖੇਡੀਆਂ ਤੇ ਮਖੌਲ ਕਰਦਿਆਂ ਡੋਲੀ ਤੁਰਨ ਵੇਲੇ ਆਪਣੇ ਗੀਤਾਂ ਨਾਲ ਮਾਹੌਲ ਨੂੰ ਗਮਗੀਨ ਕਰ ਦਿੱਤਾ ਤੇ ਹਰ ਅੱਖ ਵਿੱਚ ਹੰਝੂ ਵਗ ਤੁਰੇ। ਮੇਰੇ ਬਾਗਾਂ ਦੀ ਕੋਇਲ ਕਾਂ ਚੱਲੀ ਐ, ਧਰਮੀ ਬਾਬਲ ਦੇ ਕੀਤੇ ਬੋਲ ਪੁਗਾਵਣ ਬੱਧੀ ਮੈਂ ਚੱਲੀ ਆਂ। ਬੀਬੀ ਛੱਡ ਨੀ ਪੀੜ੍ਹੀ ਦਾ ਪਾਵਾ, ਨੀ ਸਾਡਾ ਕਾਹਦਾ ਦਾਅਵਾ, ਨੀ ਦਾਅਵੇ ਵਾਲੇ ਲੈ ਨੀ ਚੱਲੇ। ਬੀਬੀ ਛੱਡ ਨੀ ਪੀੜ੍ਹੀ ਦੀ ਡੋਰ, ਨੀ ਸਾਡਾ ਕਾਹਦਾ ਜ਼ੋਰ, ਨੀ ਜ਼ੋਰਾਂ ਵਾਲੇ ਲੈ ਨੀ ਚੱਲੇ। ਮਧਾਣੀਆਂ, ਹਾਏ ਵੇ ਮੇਰੇ ਡਾਢਿਆ ਰੱਬਾ, ਕਿੰਨਾ ਜੰਮੀਆਂ ਤੇ ਕਿੰਨਾ ਨੇ ਲੈ ਜਾਣੀਆਂ, ਹਾਏ। ਛੱਲੀਆਂ, ਮਾਵਾਂ ਧੀਆਂ ਮਿਲਣ ਲੱਗੀਆਂ, ਚਾਰੇ ਕੰਧਾਂ ਚੁਬਾਰੇ ਦੀਆਂ ਹਿੱਲੀਆਂ, ਹਾਏ। ਆਪਣੀ ਧੀ ਨੂੰ ਪਾਲ ਪੋਸ ਕੇ ਡੋਲੀ ਵਿੱਚ ਬਿਠਾ ਦੇਣ ਦਾ ਦਰਦ ਸਿਰਫ ਮਾਪੇ ਹੀ ਸਮਝ ਸਕਦੇ ਆ ਕਿ ਉਹਨਾਂ ਦੇ ਦਿਲ ਤੇ ਕੀ ਗੁਜ਼ਰਦੀ ਹੈ। ਆਪਣੇ ਕਲੇਜੇ ਦੇ ਟੁਕੜੇ ਨੂੰ ਪਰਾਇਆ ਹੁੰਦਿਆਂ ਦੇਖ ਕੇ ਮਾਂ ਦੇ ਅੱਖਾਂ 'ਚੋਂ ਨਿਕਲੇ ਹੰਝੂਆਂ ਨੇ ਹਰ ਅੱਖ ਸਿੱਲ੍ਹੀ ਕਰ ਦਿੱਤੀ। ਬਸ ਕਰ ਭੈਣ, ਚੁੱਪ ਕਰ, ਕੀ ਕਰੀਏ, ਇਹੀ ਜਗਤ ਦਾ ਵਤੀਰਾ ਹੈ। ਇਹ ਤਾਂ ਰਾਜੇ ਰਾਣੀਆਂ ਤੋਂ ਘਰ ਨਾ ਰੱਖ ਸਕੀਆਂ, ਇਹ ਤਾਂ ਜੰਮਦੀਆਂ ਹੀ ਪਰਾਈਆਂ ਹੁੰਦੀਆਂ ਨੇ, ਧੰਨ ਕੌਰ ਨੇ ਨੰਦ ਨੂੰ ਦਿਲਾਸਾ ਦਿੰਦੇ ਹੋਏ ਬੁੱਕਲ 'ਚ ਲੈਂਦਿਆਂ ਆਖਿਆ।